ਸਾਹਨੇਵਾਲ ਤੋਂ ਇੱਕ ਬੜੀ ਹੀ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਸਾਹਨੇਵਾਲ ਦੇ ਯੂਥ ਕਾਂਗਰਸ ਦੇ ਨੇਤਾ ਦੇ ਭਰਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ ਹਾਂ, ਯੂਥ ਕਾਂਗਰਸ ਦੇ ਨੇਤਾ ਅਨੁਜ ਕੁਮਾਰ ਦੇ ਸਖੇ ਭਰਾ ਅਮਿਤ ਕੁਮਾਰ ਦੀ ਅਹਾਤੇ ਤੇ ਸੌ ਇੱਕ ਸੌ ਵੀਹ ਮਹਿਜ਼ ਇੱਕ ਵੀਹ ਰੁਪਏ ਦੇ ਫਰਕ ਦੇ ਪਿੱਛੇ ਤਿੰਨ ਲੋਕਾਂ ਦੇ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜੀ, ਇਹ ਬਹੁਤ ਹੀ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਯਾਨੀ ਕਿ ਅਮਿਤ ਕੁਮਾਰ ਦੀ ਹੱਤਿਆ ਹੋਈ ਹੈ। ਉਹ ਇੱਕ ਚਾਲੀ ਸਾਲਾ ਨੌਜਵਾਨ ਸੀ ਜੋ ਆਪਣੀ ਮਿਹਨਤ ਕਰਦਾ ਸੀ, ਦੋ ਬੱਚਿਆਂ ਦਾ ਬਾਪ ਸੀ, ਆਪਣਾ ਪਰਿਵਾਰ ਪਾਲਦਾ ਸੀ, ਅਹਾਤਾ ਚਲਾਉਂਦਾ ਸੀ। ਲੇਕਿਨ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਦੇ ਕਰੀਬ ਮੋਟਰਸਾਈਕਲ ਤੇ ਸਵਾਰ ਤਿੰਨ ਲੋਕ ਆਉਂਦੇ ਨੇ ਤੇ ਉੱਥੋਂ ਕੁਝ ਸਮਾਨ ਖਰੀਦਦੇ ਆ। ਸੌ ਇੱਕ ਸੌ ਵੀਹ ਬਿੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਉਸ ਛੋਟੀ ਜਿਹੀ ਵੀਹ ਰੁਪਏ ਦੀ ਬਹਿਸ ਤੋਂ ਬਾਅਦ ਇੱਕ ਤਿੰਨਾਂ ਵਿੱਚੋਂ ਨਿਕਲ ਕੇ ਗੋਲੀ ਚਲਾ ਦਿੰਦਾ ਹੈ ਤੇ ਉਹ ਗੋਲੀ ਸਿੱਧਾ ਅਮਿਤ ਕੁਮਾਰ ਦੇ ਦਿਲ ਦੇ ਕੋਲ ਵੱਜਦੀ ਹੈ। ਜੀ ਹਾਂ, ਅਨੁਜ ਕੁਮਾਰ ਜੋ ਕਿ ਯੂਥ ਕਾਂਗਰਸ ਨੇਤਾ ਨੇ, ਅਮਿਤ ਕੁਮਾਰ ਦੇ ਭਰਾ ਨੇ, ਉਹ ਵੀ ਦੱਸਦੇ ਆ ਕਿ ਸਾਨੂੰ ਸ਼ੱਕ ਪੈ ਰਿਹਾ ਹੈ ਕਿ ਆਖਰ ਇਹ ਸਿਰਫ ਸੌ ਇੱਕ ਸੌ ਵੀਹ ਯਾਨੀ ਵੀਹ ਰੁਪਏ ਦਾ ਮਾਮਲਾ ਸੀ ਜਾਂ ਵਿੱਚੋਂ ਕੋਈ ਹੋਰ ਗੱਲ ਹੈ, ਕਿਉਂਕਿ ਉਹ ਦੁਬਾਰਾ ਗੇੜਾ ਵੀ ਬਾਹਰੋਂ ਕੱਢ ਕੇ ਜਾਂਦੇ ਨੇ ਤੇ ਇੱਕ ਛੋਟੀ ਜਿਹੀ ਅਮਾਉਂਟ ਦੇ ਪਿੱਛੇ ਇਸ ਤਰ੍ਹਾਂ ਗੋਲੀ ਮਾਰ ਕੇ ਕਿਸੇ ਦੀ ਜਾਨ ਲੈ ਲੈਣੀ, ਇਹ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕਰਦੇ ਆ। ਫਿਲਹਾਲ ਪੁਲਿਸ ਤਫਤੀਸ਼ ਕਰ ਰਹੀ ਹੈ। ਪ੍ਰਾਈਮਾ ਫੇਸੀਆ ਪੁਲਿਸ ਕਹਿ ਰਹੀ ਹੈ ਕਿ ਅਸੀਂ ਦੇਖਾਂਗੇ ਕਿ ਆਖਰ ਮਾਮਲਾ ਕੀ ਹੈ, ਕਿਉਂਕਿ ਅਮਾਉਂਟ ਬਹੁਤ ਛੋਟੀ ਹੈ। ਤਿੰਨ ਲੋਕ ਆਉਂਦੇ ਨੇ, ਸੌ ਇੱਕ ਸੌ ਵੀਹ ਦੇ ਪਿੱਛੇ, ਵੀਹ ਰੁਪਏ ਦੇ ਪਿੱਛੇ ਬਹਿਸ ਹੁੰਦੀ ਹੈ ਤੇ ਗੋਲੀ ਮਾਰਤੀ ਜਾਂਦੀ ਹੈ। ਹੁਣ ਅਸੀਂ ਰਾਉਂਡ ਅਪ ਕਰਾਂਗੇ, ਦੇਖਾਂਗੇ, ਤਫਤੀਸ਼ ਕਰਾਂਗੇ ਕਿ ਆਖਰ ਮਾਮਲਾ ਕੀ ਹੈ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਮਿਤ ਕੁਮਾਰ ਜੋ ਕਿ ਆਪਣੀ ਜਾਨ ਗਵਾ ਚੁੱਕੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ, ਕਿਉਂਕਿ ਹੁਣ ਪਿੱਛੇ ਉਹਨਾਂ ਦਾ ਰੋਂਦਾ ਕੁਰਲਾਂਦਾ ਪਰਿਵਾਰ ਰਹਿ ਗਿਆ, ਕਿਉਂਕਿ ਅਜਿਹੀ ਘਟਨਾ ਨੇ ਪੂਰੇ ਲੁਧਿਆਣੇ ਜ਼ਿਲ੍ਹੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। The Sahnewal post ਲਈ ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।
ਬੱਚੇ ਕਿੰਨੇ ਆ ਤੁਹਾਡੇ?
दो बच्चे ने। किराए पे ऐसे पड़ी है, कहाँ जाएगी किराए पे पूरी जिंदगी। दो बच्चे, एक कुड़ी है।
ਉਮਰ ਕਿੰਨੀ ਕੁ ਸੀਗੀ ਉਹਨਾਂ ਦੀ?
उम्र छत्तीस साल। उम्र वही चालीस पैंतालीस साल।
नहीं, छत्तीस साल उम्र है।
कदे आपको बताया उन्होंने कि किसी के साथ कोई झगड़ा है?
ਨਹੀਂ, ਕੋਈ ਨਹੀਂ ਲੜਾਈ ਝਗੜਾ ਤਾਂ ਦੱਸਦੀ ਨਹੀਂ ਸੀ ਆ ਕੇ ਮੈਨੂੰ।
ना दारू पी।
ਆ ਕੇ ਆਰਾਮ ਨਾਲ ਆ ਕੇ ਘਰੇ ਆ ਗਏ। ਅਸੀਂ ਤਾਂ ਸੋ ਜਾਂਦੇ ਸੀ, ਸਾਡੇ ਤੋਂ ਬਾਅਦ ਆ ਕੇ ਰੋਟੀ ਖਾਣੀ, ਆਪਣੇ ਆਪ ਖਾ ਪੀ ਕੇ ਸੋ ਜਾਂਦੇ ਸੀਗੇ। ਸਾਨੂੰ ਕੋਈ ਪਤਾ ਨਹੀਂ ਹੈਗਾ ਉਹਨਾਂ ਦਾ, ਨਾਲੇ ਦੱਸਦੇ ਵੀ ਨਹੀਂ ਸੀਗੇ, ਨਾਲੇ ਠੀਕ ਆਂਦੇ ਸੀਗੇ, ਹੱਸਦੇ ਬੋਲਦੇ ਵਧੀਆ ਸੀਗੇ।
ਕੋਈ ਮੰਨ ਲਓ ਕੋਈ ਡਰਿੰਕ ਵਗੈਰਾ, ਕੋਈ ਨਸ਼ਾ ਹੋਰ ਕੋਈ?
ਨਹੀਂ, ਇੰਨਾ ਨਹੀਂ ਕਰਦੇ ਸੀ, ਹਲਕਾ ਫੁਲਕਾ ਹੀ, ਜ਼ਿਆਦਾ ਨਹੀਂ ਕਰਦੇ ਸੀਗੇ।
ਕੀ ਘਟਨਾ ਹੋਈ ਹੈ?
ਮੈਂ ਅਨੁਜ ਕੁਮਾਰ, ਜ਼ਿਲ੍ਹਾ ਲੁਧਿਆਣਾ ਤੋਂ ਜਨਰਲ ਸੈਕਟਰੀ ਕਾਂਗਰਸ ਤੋਂ। ਮੇਰਾ ਛੋਟਾ ਬ੍ਰਦਰ ਇੱਥੇ ਸੂਬਾ ਰੋਡ ਤੇ ਅਨੰਦਪੁਰ, ਉਹਨੇ ਇੱਕ ਹੱਤਾ ਲਿਆ ਹੋਇਆ ਸੀ। ਉੱਥੇ ਇੱਕ ਮੁੰਡਾ ਰੱਖਿਆ ਸੀ ਉਹਨੇ। ਉਹ ਕਹਿੰਦਾ ਦੋ ਕੁ ਦਿਨਾਂ ਤੋਂ ਬੁਖਾਰ ਸੀਗਾ ਮੁੰਡੇ ਨੂੰ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਅਮਿਤ ਕੁਮਾਰ।
ਉਹ ਕਹਿੰਦਾ ਕੋਈ ਨਹੀਂ, ਮੈਂ ਆਉਣਾ ਸ਼ਾਮ ਦੇ ਟਾਈਮ, ਮੈਂ ਆਪ ਕਲੋਜ਼ ਕਰਕੇ ਜਾਣਾ। ਉਹ ਜਦੋਂ ਗਿਆ ਉੱਥੇ ਤਕਰੀਬਨ ਉਹੀ ਦਸ ਵੱਜ ਕੇ ਪੈਂਤੀ ਕੁ ਮਿੰਟ ਤੇ ਉਹ ਤਿੰਨ ਮੁੰਡੇ ਆਏ ਨੇ। ਕੋਈ ਮੂੰਹ ਨਹੀਂ ਢਕਿਆ ਸੀ ਉਹਨਾਂ ਨੇ, ਕੋਈ ਵੀਹ ਤੋਂ ਪੱਚੀ ਦੀ ਏਜ ਦੇ ਸੀਗੇ ਉਹ। ਉਹਨਾਂ ਨੇ ਕੁਝ ਆਰਡਰ ਕੀਤਾ ਸੌ ਕੁ ਰੁਪਏ ਦਾ, ਬ੍ਰਦਰ ਨੇ ਪੈਸੇ ਮੰਗੇ ਤੇ ਉਹਦੇ 'ਚ ਮਾੜੀ ਮੋਟੀ ਗੱਲਬਾਤ ਹੋਈ ਉਨਕੀ ਤੇ ਉਹਨਾਂ ਨੇ ਫਿਰ ਰਿਵਾਲਵਰ ਉਹਨਾਂ ਕੇ ਪਾਸ ਥਾ, ਉਹਨਾਂ ਰਿਵਾਲਵਰ ਨਾਲ ਗੋਲੀ ਮਾਰੀ। ਗੋਲੀ ਉਹਨਾਂ ਦੇ ਇੱਥੇ ਲੱਗੀ ਆ ਤੇ ਮੌਕੇ ਤੇ ਹੀ ਹਸਪਤਾਲ ਤੋਂ ਜਾਣ ਤੋਂ ਪਹਿਲੇ ਡੈਥ ਹੋ ਗਈ ਸੀ।
ਫਾਇਰ ਇੱਕ ਕੀਤਾ ਜਾਂ ਦੋ ਕੀਤੇ?
ਇੱਕ ਇੱਕ
ਅਹ ਮੌਕੇ ਤੇ ਪੁਲਿਸ ਕਿੰਨੇ ਮਿੰਟ ਬਾਅਦ ਪਹੁੰਚੀ ਜੀ ਉੱਥੇ?
ਪੁਲਿਸ ਤਕਰੀਬਨ ਤਕਰੀਬਨ ਪੰਜ ਦਸ ਕੁ ਮਿੰਟ ਬਾਅਦ ਪਹੁੰਚ ਗਈ ਸੀ।
ਕੀ ਟਾਈਮ ਸੀਗਾ ਉਸ ਟਾਈਮ?
ਜਦੋਂ ਗੋਲੀ ਲੱਗੀ ਆ ਉਹਦਾ ਦਸ ਵੱਜ ਕੇ ਚਾਲੀ ਮਿੰਟ।
ਹਾਂਜੀ।
ਕੀ ਚੀਜ਼ ਨੂੰ ਲੈ ਕੇ ਝਗੜਾ ਹੋਇਆ ਉਹਨਾਂ ਦਾ?
ਸੌ ਪੰਜਾਹ ਰੁਪਏ ਦੇ ਪਿੱਛੇ ਜੀ, ਜਿਹੜਾ ਉਹਨਾਂ ਨੇ ਆਰਡਰ ਕੀਤਾ ਸੀ ਖਾਇਆ, ਉਹ ਪੈਸੇ ਮੰਗੇ ਸੀ ਮੇਰੇ ਬ੍ਰਦਰ ਨੇ, ਬਸ ਉਹਦੇ ਤੇ ਹੀ ਝਗੜਾ ਹੋਇਆ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈਗੀ ਜੀ ਕੋਈ?
ਪੁਰਾਣੀ ਹਜੇ ਤੱਕ ਤਾਂ ਕੁਝ ਕਹਿ ਨਹੀਂ ਸਕਦੇ।
ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਅਸੀਂ ਉਹਦੇ ਨਾਲ ਕੋਈ ਨਹੀਂ ਗੱਲ ਹੋਈ। ਅਸੀਂ ਵੈਸੇ ਯਾਰਾਂ ਦੋਸਤਾਂ ਨਾਲ ਜਿਹੜੇ ਉਹਦੇ ਲਿੰਕ 'ਚ ਨੇ ਜਾਂ ਕੰਮ ਕਰਦੇ, ਅਸੀਂ ਉਹਨਾਂ ਨੂੰ ਪੁੱਛਤਾਛ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਹਿ ਰਹੇ ਕਿ ਦਸ ਦਿਨਾਂ ਦੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਗਰ ਕਿਸੇ ਨਾਲ ਵੀ ਦਾ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋਈ ਹੈ, ਉਹ ਸਾਨੂੰ ਦੱਸੋ ਤਾਂ ਕਿ ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਬਤਾ ਕੇ ਅਸੀਂ ਉਹਦੋਂ ਪੁੱਛਤਾਛ ਕਰਵਾਈਏ। ਕਿਉਂਕਿ ਫਿਰ ਮੈਨੂੰ ਇਹ ਲੱਗਦਾ ਜਿਹਦਾ ਗੱਲ ਸੌ ਪੰਜਾਹ ਦੀ ਨਹੀਂ ਹੈਗੀ, ਜਦੋਂ ਬੰਦਾ ਗੋਲੀ ਮਾਰ ਕੇ ਚਲਾ ਗਿਆ ਉਹ ਮੁੜ ਕੇ ਨਹੀਂ ਆਉਂਦਾ ਹੁੰਦਾ। ਜਦੋਂ ਮੁੜ ਕੇ ਆਏ ਨੇ ਉਹ, ਸਾਨੂੰ ਉਹ ਤੇ ਡਾਊਟ ਲੱਗ ਰਿਹਾ ਕਿ ਇਹ ਸੌ ਪੰਜਾਹ ਦੀ ਗੱਲ ਨਹੀਂ, ਮੈਨੂੰ ਲੱਗ ਰਿਹਾ ਸ਼ਾਇਦ ਇਹ ਮਰਡਰ ਪਲਾਨ ਹੈ।
ਤੁਹਾਨੂੰ ਕੀ ਤੇ ਸ਼ੱਕ ਆ?
ਸ਼ੱਕ ਅਸੀਂ ਦੇਖਦੇ ਜੀ ਚੱਲ ਰਹੀ ਹੈ। ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਹੋਇਆ ਕਿ ਬਈ ਸਾਨੂੰ ਪੂਰੀ ਤਸੱਲੀ ਚਾਹੀਦੀ।
ਹੂੰ, ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਜੀ?
ਪ੍ਰਸ਼ਾਸਨ ਕਹਿੰਦਾ, ਡੀਐਸਪੀ ਦਾ ਫੋਨ ਆਇਆ ਸੀਗਾ ਮੈਨੂੰ, ਮੈਂ ਉਹਨਾਂ ਨੂੰ ਕਿਹਾ, ਉਹ ਕਹਿੰਦੇ ਸਾਨੂੰ ਜਿੰਨੀ ਕੈਮਰੇ ਦੀ ਰਿਕਾਰਡਿੰਗ ਹੈ ਉਹ ਅਸੀਂ ਕਢਵਾ ਰਹੇ ਨੇ।
ਹਾਂਜੀ।
ਕਹਿੰਦਾ ਤੁਹਾਡੀ ਪੂਰੀ ਤਸੱਲੀ ਕਰਕੇ ਛੱਡਾਂਗੇ, ਕੋਈ ਐਸੀ ਨੌਬਤ ਨਹੀਂ ਆਊਗੀ ਜੇ ਤੁਸੀਂ ਸਾਡੇ ਨਾਰਾਜ਼ ਹੋਵੋਗੇ। ਕਹਿੰਦਾ ਜਿਹੜਾ ਵੀ ਬੰਦੇ ਨੇ ਕ੍ਰਾਈਮ ਕੀਤਾ ਉਹ ਅਸੀਂ ਤੁਹਾਡੇ ਸਾਹਮਣੇ ਲਾ ਕੇ ਖੜਾਂਗੇ ਰਹੇ, ਉਹਨੂੰ ਜਿੰਨੀ ਸਜ਼ਾ ਅਸੀਂ ਦੇ ਸਕਦੇ ਉਸ ਤੋਂ ਵੱਧ ਦੇ।
ये जी साढ़े दस का टाइम था है जी। ये तीन बंदे थे। वे आए हत्या से पहले एक अधिया लिया दारू का, वो पिया, हमारे से नमकीन लिया और जी ये आलू चिप्स लिया। एक सौ बीस रुपये बना उन पर, वो देने को इनकार कर दिया बस ये। हाँ जी। फिर जो हत्या वाला अपना मालिक हैगा अमित, हाँ जी, उन्होंने कहा नहीं मेरे को पैसे चाहिए अभी, उन्होंने दिया नहीं। बस ऐसे आपस में हाथापाई हुई। उन्होंने थोड़ा पीछे हट के वो ले रहे थे क्या था मंचा पंचा सा, उसके मार दिया। तीन तीन जी। हैं जी, मोटरसाइकिल थी।
गोली कितनी मारी उन्होंने?
एक
एक पिस्टल तीनों के पास थी?
ये नहीं सर कह सकते क्या था क्या नहीं, पिस्टल था क्या था हमें क्या पता।
हम्म। गोली मतलब भागते मारी, अंदर ही बैठ के मारी गोली?
नहीं, उधर खड़े थे, वहाँ पे खड़े करके बंदा बाइक, ये बाइक है उसकी, वहाँ पे खड़ गया था, उन्होंने जब गोली मारी उसने।
हम्म। मतलब पैसे को लेने देने के आपस में बहस हुई थी?
हाँ जी, हाँ जी।
फिर मतलब कि कितना टाइम कितना था ये?
ये साढ़े दस बज रहे होंगे भाई, साढ़े दस, साढ़े दस पौने ग्यारह का टाइम।
अच्छा, फिर मतलब आपने किसको सूचना दी?
सूचना इन्होंने फ़ोन करा बाबू को, जो मालिक हैं इसके, ठेकेदार हैं, इनको फ़ोन करा, फिर वे आए, फिर पुलिस आई।
अच्छा, ठीक है जी। अमित कुमार कौन थे जो?
जो इसके हत्ते जो हत्ता चला रहे थे वे थे।
अच्छा। चलो।
ਹੋਈ ਆ, ਅ, ਗੋਲੀ ਮਾਰ ਕੇ ਮਰਡਰ ਕੀਤਾ ਗਿਆ, ਉਹਦੀ ਕੀ ਕਾਰਵਾਈ ਹੋਈ ਹੈ?
ਰਾਤੀ ਕੋਈ ਦਸ ਪੰਜਾਹ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਗਿਆਰਾਂ ਕੁ ਵਜੇ ਦੇ ਕਰੀਬ ਕਿ ਇੱਕ ਅਮਿਤ ਕੁਮਾਰ ਹੈ ਜਿਹੜਾ ਇੱਥੇ ਹੱਤਾ ਚਲਾਉਂਦਾ ਸੀਗਾ। ਤਿੰਨ ਨੌਜਵਾਨ ਆਏ, ਮੋਟਰਸਾਈਕਲ ਤੇ ਸੀਗੇ, ਉਹਨਾਂ ਦਾ ਪੈਸੇ ਬਿੱਲ ਨੂੰ ਲੈ ਕੇ ਆਪਸ 'ਚ ਟਕਰਾਅ ਹੋ ਗਿਆ। ਉਹ ਕਹਿੰਦਾ ਸੀ ਇੱਕ ਸੌ ਵੀਹ ਰੁਪਈਏ ਬਣਦੇ ਨੇ, ਇਹ ਕਹਿੰਦਾ ਵੀ ਸੌ ਰੁਪਈਏ ਬਣਦਾ। ਇੰਨੇ ਵਿੱਚ ਉਹ ਨਸ਼ੇ ਸੀ, ਉਹਨਾਂ ਨੇ ਗੋਲੀ ਚਲਾਤੀ। ਗੋਲੀ ਚੱਲਣ ਤੋਂ ਅਪੋਲੋ ਹਸਪੀਟਲ ਲੈ ਗਏ, ਉੱਥੇ ਉਹਨਾਂ ਦੀ ਡੈਥ ਹੋ ਗਈ ਸੀ। ਅਸੀਂ ਐਫ ਆਈ ਆਰ ਉਹਦੇ ਬ੍ਰਦਰ ਦੇ ਬਿਆਨ ਤੇ ਦਰਜ ਕਰਤੀ ਹੈ। ਦੋਸ਼ੀ ਹੈ ਜਿਹੜੇ, ਸਾਨੂੰ ਕਾਫੀ ਕਲੂ ਮਿਲ ਗਿਆ, ਵਿਦਇਨ ਚੌਵੀ ਆਵਰਸ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਸਰ, ਕੋਈ ਰੰਜਿਸ਼ ਦਾ ਮਾਮਲਾ ਵੀ ਲੱਗਦਾ?
ਨਹੀਂ, ਅਜੇ ਪਹਿਲੀ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ, ਬਟ ਅਮਾਉਂਟ ਵੀ ਬੜੀ ਥੋੜੀ ਸੀ, ਵੀਹ ਰੁਪੀਜ਼ ਬੜੀ ਥੋੜੀ ਅਮਾਉਂਟ ਹੈ। ਹੋ ਸਕਦਾ ਕੋਈ ਪੁਰਾਣੀ ਰੰਜਿਸ਼ ਵੀ ਹੋਵੇ, ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।